ਸਤਿ ਸ਼੍ਰੀ ਅਕਾਲ ਜੀ। ਦੋਸਤੋ, ਮੈਂ ਨਾ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਇੱਕ ਪਿੰਡ ਦੇ ਵਿੱਚ ਨਾ ਇੱਕ ਵੇਸਵਾ ਹੁੰਦੀ ਹੈ। ਉਹਦਾ ਕੋਈ ਨਹੀਂ ਹੁੰਦਾ, ਪਰ ਉਹਦੇ ਸਾਰੇ ਹੁੰਦੇ ਨੇ। ਉਸ ਨਗਰ ਦੀਆਂ, ਉਸ ਪਿੰਡ ਦੀਆਂ ਜੋ ਔਰਤਾਂ ਨੇ, ਉਹਨਾਂ ਨੂੰ ਚੰਗਾ ਨਹੀਂ ਸਮਝਦੀਆਂ, ਉਹਦੇ ਨਾਲ ਨਫ਼ਰਤ ਕਰਦੀਆਂ ਨੇ। ਪਰ ਉਸ ਬੜੀ ਸੋਹਣੀ ਹੁੰਦੀ ਹੈ, ਪਹਿਨ ਪਚਰ ਕੇ ਰਹਿੰਦੀ ਹੈ। ਉਹਨਾਂ ਦੇ ਮਰਦ ਉਹਦੇ ਪਿੱਛੇ ਪਿੱਛੇ ਫਿਰਦੇ ਨੇ। ਕੋਈ ਉਹਨੂੰ ਹਾਸਲ ਕਰਨਾ ਚਾਹੁੰਦਾ ਤੇ ਕੋਈ ਉਹਨੂੰ ਹਾਸਲ ਕਰ ਚੁੱਕਿਆ। ਨਗਰ ਦੇ ਬਹੁਤੇ ਮਰਦ, ਸਾਰੇ ਮਰਦ ਕਿਤੇ ਨਾ ਕਿਤੇ ਉਹਦੇ ਜਿਸਮ ਨੂੰ ਨੋਚਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਇੱਕ ਦਿਨ ਉਹ ਵੇਸਵਾ ਉਹਨਾਂ ਦੇ ਨਾਲ ਹੋਵੇ। ਫਿਰ ਇੱਕ ਦਿਨ ਇੱਕ ਆਦਮੀ ਆਉਂਦਾ, ਉਹ ਆਉਂਦਾ, ਉਹ ਖੁਦ ਨੂੰ ਇੱਕ ਧਰਮ ਦਾ ਪੈਰੋਕਾਰ ਦੱਸਦਾ ਤੇ ਜਾ ਕੇ ਧਰਮ ਦੇ ਨਾਂ ਤੇ ਉਹਦਾ ਗਲ ਵੱਢ ਦਿੰਦਾ। ਗਲ ਵੱਢ ਕੇ ਉਹ ਚੌਂਕ ਦੇ ਵਿੱਚ ਉਹਦੀ ਲਾਸ਼ ਨੂੰ ਟੰਗ ਦਿੰਦਾ ਤੇ ਆ ਕੇ ਉੱਥੇ ਸਾਰਿਆਂ ਨੂੰ ਬੋਲਦਾ, ਸੰਬੋਧਨ ਕਰਦਾ ਕਿ ਇਹ ਮੇਰੇ ਤੁਹਾਡੇ ਧਰਮ ਦੇ ਅਨੁਸਾਰ ਸਹੀ ਨਹੀਂ ਸੀ ਕਰ ਰਹੀ, ਇਹ ਗੰਦ ਪਾ ਰਹੀ ਸੀ, ਇਸ ਕਰਕੇ ਅੱਜ ਮੈਂ ਇਹਦਾ ਕਤਲ ਕੀਤਾ, ਇਹਦਾ ਸਿਰ ਕਲਮ ਕੀਤਾ। ਦੱਸੋ ਤੁਹਾਨੂੰ ਇਹ ਗੱਲ ਠੀਕ ਲੱਗੀ ਜਾਂ ਤੁਹਾਨੂੰ ਇਹ ਗੱਲ ਨਹੀਂ ਠੀਕ ਲੱਗੀ? ਹਰ ਪਾਸੇ ਸੁੰਨ ਪਸਰ ਜਾਂਦੀ ਹੈ। ਪਰ ਹੁਣ ਮਸਲਾ ਇਹ ਹੈ, ਉਹ ਦੁਬਾਰਾ ਪੁੱਛਦਾ, ਕੀ ਗੱਲ ਬੋਲਦੇ ਨਹੀਂ, ਤੁਹਾਨੂੰ ਇਹ ਗੱਲ ਠੀਕ ਨਹੀਂ ਲੱਗੀ? ਜਦੋਂ ਇਹ ਦੁਬਾਰਾ ਇਹ ਗੱਲ ਕਹਿੰਦੀ ਹੈ ਨਾ, ਤਾਂ ਮਰਦਾਂ 'ਚ ਇੱਕ ਡਰ ਪੈਦਾ ਹੋ ਜਾਂਦਾ ਵੀ ਕਿਤੇ ਇੱਕ ਬੰਦਾ, ਉਹਨੂੰ ਲੱਗਦਾ ਵੀ ਕਿਤੇ ਕਿਸੇ ਨੂੰ ਇਹ ਨਾ ਪਤਾ ਲੱਗ ਜੇ ਕਿ ਮੈਂ ਵੀ ਉਹਦੇ ਨਾਲ ਹਮਬਿਸਤਰ ਹੋ ਕੇ ਆਇਆ ਤੇ ਇਸੇ ਕਰਕੇ ਮੈਨੂੰ ਅੱਜ ਉਹਦੀ ਮੌਤ ਦਾ ਦੁੱਖ ਹੋ ਰਿਹਾ, ਮੈਂ ਇਹਨੂੰ ਮਿਲਿਆ ਵਾਂ, ਵੀ ਕਿਤੇ ਨੂੰ ਪਤਾ ਨਾ ਲੱਗ ਜੇ। ਉਹ ਸਭ ਤੋਂ ਪਹਿਲਾਂ ਕਹਿੰਦਾ, ਨਹੀਂ ਜੀ, ਤੁਸੀਂ ਬਹੁਤ ਚੰਗਾ ਕੰਮ ਕੀਤਾ, ਇਹ ਸੱਚਮੁੱਚ ਇਸ ਨਗਰ ਦਾ ਗੰਦ ਸੀ, ਤੁਸੀਂ ਸਾਫ਼ ਕਰ ਦਿੱਤਾ, ਸੱਚਮੁੱਚ ਇਹ ਕਲੰਕ ਸੀ, ਤੁਸੀਂ ਧੋ ਦਿੱਤਾ, ਸਾਨੂੰ ਬਹੁਤ ਵਧੀਆ ਲੱਗਿਆ। ਜਦੋਂ ਇੱਕ ਬੋਲਦਾ ਤਾਂ ਬਾਕੀਆਂ ਨੂੰ ਵੀ ਡਰ ਪੈਦਾ ਹੋ ਜਾਂਦਾ। ਉਹ ਜੋ ਸੋਚਦੇ ਸੀ ਕਦੇ ਕਿ ਉਹਦੇ ਨਾਲ ਹਮਬਿਸਤਰ ਹੋਣਾ, ਉਹ ਜੋ ਸੋਚਦੇ ਸੀ ਕਿ ਕਦੇ ਉਹਦੇ ਜਿਸਮ ਦਾ ਕੋਈ ਅੰਗ ਸਾਨੂੰ ਦਿਖ ਜਾਏ, ਉਹ ਸਾਰੇ ਇੱਕ ਇੱਕ ਕਰਕੇ ਬੋਲਣਾ ਸ਼ੁਰੂ ਕਰਦੇ ਨੇ, ਬਹੁਤ ਚੰਗਾ ਕੀਤਾ ਜੀ, ਬਹੁਤ ਚੰਗਾ ਕੀਤਾ, ਇਹ ਤੋਂ ਚੰਗਾ ਹੋ ਨਹੀਂ ਸਕਦਾ, ਇਹ ਤਾਂ ਗੰਦ ਸੀ, ਤੁਸੀਂ ਹੂੰਝ ਦਿੱਤਾ, ਤੁਸੀਂ ਚੰਗੇ ਹੋ, ਇਹ ਤਾਂ ਬੁਰੀ ਸੀ। ਮਜਮਾ ਮੁੱਕ ਜਾਂਦਾ, ਹਰ ਕੋਈ ਆਪੋ ਆਪਣੇ ਘਰੇ ਚਲਿਆ ਜਾਂਦਾ। ਜੋ ਕੱਲ ਤੱਕ ਸਭ ਲਈ ਖਾਸ ਸੀ, ਅੱਜ ਉਹ ਆਮ ਵੀ ਨਹੀਂ ਰਹਿੰਦੀ। ਜਿਹਨੂੰ ਹਰ ਕੋਈ ਹਾਸਲ ਕਰਨਾ ਚਾਹੁੰਦਾ ਸੀ, ਅੱਜ ਉਹਦੀ ਕੋਈ ਦੇਹ ਦਾ ਸੰਸਕਾਰ ਵੀ ਨਹੀਂ ਕਰਨਾ ਚਾਹੁੰਦਾ। ਜਿਹਨੂੰ ਹਰ ਕੋਈ ਬਿਨਾਂ ਕੱਪੜਿਆਂ ਤੋਂ ਵੇਖਣਾ ਚਾਹੁੰਦਾ ਸੀ ਤੇ ਵੇਖ ਰਿਹਾ ਸੀ, ਅੱਜ ਉਹਦੀ ਕੋਈ ਲਾਸ਼ ਦੇ ਨੇੜੇ ਨਹੀਂ ਜਾਣਾ ਚਾਹੁੰਦਾ।
ਪਰ ਗਲਤ ਕੱਲੀ ਉਹ ਸੀ, ਬਾਕੀ ਸਾਰੇ ਸਹੀ ਨੇ। ਇਹੀ ਹੈ ਨਾ ਗੱਲ, ਬਾਕੀ ਸਾਰੇ ਸਹੀ ਨੇ। ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਕਿਹੜੇ ਵਿਸ਼ੇ ਤੇ ਗੱਲ ਕਰ ਰਿਹਾ। ਉਹ ਜੋ ਕੁੜੀ ਮਾਰੀ ਹੈ, ਉਹ ਜੋ ਨੈੱਟ ਤੇ ਅੱਜ ਵੀ ਉਹਦੀਆਂ ਨੰਗੀ ਦੀਆਂ ਵੀਡੀਓ ਦੇਖਦੇ ਨੇ ਤੇ ਖੁਸ਼ ਹੁੰਦੇ ਨੇ ਤੇ ਬਹਿ ਕੇ ਗੱਲ ਕਰਦੇ ਨੇ ਕਿ ਇਹ ਗੰਦ ਸੀ, ਮਾਰੀ ਗਈ ਤੇ ਚੰਗਾ ਹੋਇਆ। ਜੇਕਰ ਉਹ ਗੰਦ ਸੀ, ਕਿੱਡਾ ਸਿੰਪਲ ਸਵਾਲ ਹੈ ਜੋ ਅਸੀਂ ਅੱਜ ਤੱਕ ਆਪਦੇ ਆਪ ਨੂੰ ਨਹੀਂ ਪੁੱਛਿਆ, ਉਹ ਗੰਦ ਸੀ ਤਾਂ ਅਸੀਂ ਗੰਦ ਨੂੰ ਵੇਖਿਆ ਕਿਉਂ? ਉਹ ਅਤੇ ਉਹਦੇ ਵਰਗਾ ਗੰਦ ਅਸੀਂ ਹਰ ਰੋਜ਼ ਵੇਖਦੇ ਹਾਂ, ਆਖਿਰ ਕਿਉਂ ਵੇਖਦੇ ਹਾਂ? ਜੋ ਸਾਡੇ ਮੂੰਹ ਨੂੰ ਕਸੈਲਾ ਲੱਗਦਾ, ਅਸੀਂ ਉਹਨੂੰ ਕਦੇ ਚਬਾ ਕੇ ਅੰਦਰ ਲੰਘਾ ਸਕਦੇ ਹਾਂ? ਨਹੀਂ ਲੰਘਾ ਸਕਦੇ ਨਾ। ਤੇ ਜੇਕਰ ਸੱਚਮੁੱਚ ਸਾਨੂੰ ਕੰਚਨ ਕੁਮਾਰੀ ਜਾਂ ਕਮਲ ਭਾਬੀ ਚੰਗੀ ਨਹੀਂ ਸੀ ਲੱਗਦੀ, ਤਾਂ ਅੱਜ ਵੀ ਉਹਦੇ ਮਰੀ ਤੋਂ ਬਾਅਦ ਉਹਦੀਆਂ ਨੰਗੀਆਂ ਵੀਡੀਓ ਵਾਇਰਲ ਹੋ ਰਹੀਆਂ ਤੇ ਹਰ ਕੋਈ ਵੇਖ ਰਿਹਾ, ਉਹ ਵੀ ਵੇਖ ਰਿਹਾ ਜੋ ਉਹਦੇ ਮਾਰਨ ਨੂੰ ਜਾਇਜ਼ ਠਹਿਰਾ ਰਿਹਾ, ਆਖਰ ਕਿਉਂ? ਇਹ ਸਾਡਾ ਦੋਗਲਾਪਨ ਹੈ। ਇਹ ਦੋਗਲੇਪਨ ਦਾ ਲਿਬਾਸ ਅਸੀਂ ਸਾਰੇ ਪਾ ਕੇ ਰੱਖਦੇ ਹਾਂ, ਉਹਦੇ ਬਹੁਤ ਸਾਰੇ ਕਾਰਨ ਹੁੰਦੇ ਆ। ਜਿਵੇਂ ਉਹ ਕਹਿੰਦੇ ਨਹੀਂ ਵੀ ਭਗਤ ਸਿੰਘ ਤਾਂ ਹਰ ਕੋਈ ਚਾਹੁੰਦਾ ਹੋਵੇ, ਪਰ ਕੋਈ ਆਪਣੇ ਘਰੇ ਨਹੀਂ ਚਾਹੁੰਦਾ ਕਿ ਭਗਤ ਸਿੰਘ ਜੰਮੇ। ਹਰ ਕੋਈ ਉਸੇ ਤਰੀਕੇ ਨਾਲ ਦੇਖਣਾ ਚਾਹੁੰਦਾ, ਹਰ ਕੋਈ ਚਾਹੁੰਦਾ ਕਿ ਕੋਈ ਹੋਵੇ ਜੋ ਉਹਦੇ ਸਾਹਮਣੇ ਉਹਦੇ ਬਿਨਾਂ ਕਹਿਆਂ ਕੱਪੜੇ ਲਾਹ ਦੇਵੇ, ਪਰ ਉਹ ਇਹ ਨਹੀਂ ਚਾਹੁੰਦਾ ਕਿ ਉਹਦੇ ਘਰੋਂ ਕੋਈ ਔਰਤ ਉੱਠੇ ਤੇ ਬਾਹਰ ਜਾ ਕੇ ਸੇਮ ਕੰਮ ਕਰੇ। ਇਸੇ ਕਰਕੇ ਉਹ ਬਾਹਰੋਂ ਵਿਰੋਧ ਕਰਦਾ, ਅੰਦਰ ਉਹਦੇ ਇੱਛਾ ਇੱਕ ਰਹਿੰਦੀ ਹੈ। ਇਹ ਸਾਡਾ ਦੋਗਲਾਪਨ ਹੈ। ਹੁਣ ਜੇ ਮੇਰੇ ਵਰਗਾ ਕੋਈ ਇਹ ਗੱਲ ਕਰਦਾ ਤਾਂ ਉਹਨੂੰ ਕਹਿ ਦੇਣਗੇ ਆਪਦੀ ਭੈਣ, ਆਪਦੀ ਧੀ, ਆਪਦੀ ਮਾਂ ਨੂੰ ਇਸ ਰਸਤੇ ਤੋਰ। ਵਾਹ, ਪਹਿਲਾਂ ਨਵੀਆਂ ਨੂੰ ਤੋਰਨ ਤੋਂ ਪਹਿਲਾਂ ਜਿਹੜੀ ਤੁਰੀ ਸੀ ਤੁਸੀਂ ਉਹਨੂੰ ਸੁਧਾਰਨ ਲਈ ਕੀ ਕੀਤਾ? ਸੋਧਾ ਲਾ ਦਿੱਤਾ। ਉਹ ਕਿਸੇ ਦੀ ਮਾਂ, ਕਿਸੇ ਦੀ ਭੈਣ, ਕਿਸੇ ਦੀ ਧੀ ਨਹੀਂ ਸੀ? ਜਦੋਂ ਤੁਸੀਂ ਉਹਦੀਆਂ ਵੀਡੀਓ ਵੇਖਦੇ ਸੀ, ਜਦੋਂ ਤੁਸੀਂ ਉਸ ਨਗਰ ਦੇ ਬੰਦਿਆਂ ਵਾਂਗੂ ਜਿਸਮ ਨਾਲ ਖੇਡਣਾ ਚਾਹੁੰਦੇ ਸੀ, ਉਦੋਂ ਤੁਹਾਡੇ ਮਨ 'ਚ ਇਹ ਖਿਆਲ ਨਹੀਂ ਸੀ ਉਹਦੀ ਵੀਡੀਓ ਵੇਖਣ ਲੱਗੇ ਕਿ ਕਿਸੇ ਦੀ ਮਾਂ, ਕਿਸੇ ਦੀ ਭੈਣ, ਕਿਸੇ ਦੀ ਧੀ ਹੈ, ਜੇਕਰ ਉਹ ਗੰਦ ਪਾਉਂਦੀ ਹੈ, ਜਿਹਨੂੰ ਆਪਾਂ ਗੰਦ ਮੰਨਦੇ ਹਾਂ, ਤਾਂ ਅਸੀਂ ਘੱਟੋ ਘੱਟ ਉਹਨੂੰ ਵੇਖੀਏ ਤਾਂ ਨਾ, ਅਸੀਂ ਅੱਖਾਂ ਕਿਉਂ ਨਹੀਂ ਬੰਦ ਕਰਦੇ? ਬਹੁਤ ਔਖਾ ਸੋਧਾ ਲਾਉਣਾ, ਸੋਧ ਦੇਣਾ। ਸਮਝ ਨਹੀਂ ਆਉਂਦੀ ਸਾਡੇ ਵਿੱਚ ਰਵਾਇਤ ਕਿੱਥੋਂ ਆ ਗਈ ਆ ਕਿ ਬਸ ਵੱਢ ਦਿਓ, ਕਰ ਦਿਓ, ਖਤਮ ਕਰ ਦਿਓ, ਮੁਕਾ ਦਿਓ।
ਸਿੱਖੀ ਤਾਂ ਕੋਈ ਵੀ ਧਰਮ ਹੈ, ਸਿੱਖੀ ਹੈ, ਕੋਈ ਵੀ ਧਰਮ ਹੈ, ਉਹ ਦਇਆ ਤੇ ਖੜਾ, ਉਹ ਉਧਾਰ ਕਰਦਾ, ਸੋਧਾ ਨਹੀਂ ਲਾਉਂਦਾ। ਖਾਲਸੇ ਦੀ ਜਦੋਂ ਕਿਰਪਾਨ ਵੀ ਚੱਲਦੀ ਹੈ ਨਾ, ਤਾਂ ਉਧਾਰ ਕਰਦੀ ਹੈ, ਪਾਪੀ ਦਾ ਵੀ ਕਰਦੀ ਹੈ। ਹੁਣ ਇਹ ਨਾ ਕਹਿਣਾ ਕਿ ਇੱਥੇ ਕੋਈ ਉਧਾਰ ਕੀਤਾ, ਨਹੀਂ, ਇਹ ਉਧਾਰ ਨਹੀਂ ਕੀਤਾ। ਕੋਈ ਗੁਰੂ ਦਾ ਸਿੰਘ ਹੋਵੇ, ਕਿੰਨੀਆਂ ਇਤਿਹਾਸ 'ਚ ਉਦਾਹਰਨਾਂ ਨੇ, ਭਾਵੇਂ ਮਹਾਤਮਾ ਬੁੱਧ ਦੀ ਲੈ ਲਈਏ, ਕਿੰਨੀਆਂ ਹੀ ਧਾਰਮਿਕ ਹਰ ਧਰਮ ਦੇ ਵਿੱਚ ਉਦਾਹਰਣ ਪਈ ਹੈ, ਸਾਡੇ ਵੀ ਪਈਆਂ ਨੇ, ਜਿੱਥੇ ਵੇਸਵਾ ਦਾ ਕੰਮ ਕਰਨ ਵਾਲੀਆਂ ਇਸਤਰੀਆਂ ਜਦੋਂ ਧਾਰਮਿਕ ਮਹਾਂਪੁਰਖਾਂ ਦੀ ਸ਼ਰਨ ਚ ਆਈਆਂ, ਉਹਨਾਂ ਦੇ ਦਰਸ਼ਨਾਂ ਦੇ ਲਈ ਆਈਆਂ, ਤਾਂ ਉਹ ਖੁਦ ਰੱਬ ਹੋ ਗਈਆਂ। ਤੇ ਅੱਜ ਉਲਟ ਹੋ ਰਿਹਾ। ਹੁਣ ਕਹਿ ਦਾਂਗੇ ਕਿ ਉਹ ਕੰਚਨ ਕੁਮਾਰੀ ਸੀ, ਹੁਣ ਤੱਕ ਉਹ ਕਮਲ ਭਾਬੀ ਸੀ, ਹੁਣ ਉਹ ਕੰਚਨ ਕੁਮਾਰੀ ਹੋ ਗਈ ਹੈ, ਕਿਉਂਕਿ ਉਹ ਬੁਰੀ ਸੀ ਤੇ ਬੁਰੇ ਨੂੰ ਅਸੀਂ ਆਪਦੇ ਉੱਪਰ ਨਹੀਂ ਰੱਖ ਸਕਦੇ। ਪਰ ਕਿੰਨਾ ਕੁਛ ਬੁਰਾ ਹੋ ਤਾਂ ਰਿਹਾ ਨਾ, ਕਿੰਨਾ ਕੁਛ ਬੁਰਾ ਹੋ ਰਿਹਾ। ਧਾਰਮਿਕ ਪਹਿਰਾਵੇ ਦੀ ਆੜ 'ਚ ਵੀ ਹੋ ਰਿਹਾ, ਕੁਛ ਬਾਹਰ ਆਉਂਦਾ, ਕੁਛ ਬਾਹਰ ਨਹੀਂ ਆਉਂਦਾ। ਕਿਹਨੂੰ ਕਿਹਨੂੰ ਸੋਧੋਗੇ? ਇਹ ਕੋਈ ਹੱਲ ਤਾਂ ਨਹੀਂ ਹੈ। ਬਿਮਾਰੀ ਦੀ ਜੜ ਨੂੰ ਫੜਨਾ। ਜੜ ਕਿੱਥੇ ਆ? ਜੜ ਸਾਡੇ ਸੋਚ ਦੇ ਵਿੱਚ ਹੈ, ਸਾਡੀ ਕਾਮ ਦੀ ਇੱਛਾ ਦੇ ਵਿੱਚ ਹੈ। ਜੜ ਸਾਡੇ ਫੋਨਾਂ ਦੇ ਵਿੱਚ ਹੈ, ਜੜ ਸਾਡੇ WhatsApp ਦੇ ਗਰੁੱਪਾਂ ਦੇ ਵਿੱਚ ਹੈ, ਜਿੱਥੇ ਵੀਡੀਓ ਆਉਂਦੀਆਂ ਨੇ। ਜੜ ਸਾਡੀ ਵਧਦੀ ਹੋਈ ਕਾਮ ਦੀ ਇੱਛਾ ਦੇ ਵਿੱਚ ਹੈ, ਜਿੱਥੋਂ ਅਸੀਂ ਡੇਲੀ ਇਹ ਵੀਡੀਓ ਸਰਚ ਕਰਕੇ ਵੇਖਦੇ ਹਾਂ ਤੇ ਡੇਲੀ ਇਹ ਵੀਡੀਓ ਬਣਾਈਆਂ ਜਾਂਦੀਆਂ ਨੇ ਤੇ ਬਣਾਉਣ ਵਾਲਿਆਂ ਨੂੰ ਇਹਦੇ ਚੋਖੇ ਪੈਸੇ ਮਿਲਦੇ ਨੇ, ਕਿਉਂਕਿ ਵੀਡੀਓਜ਼ ਦੀ ਮੰਗ ਹੁੰਦੀ ਹੈ। ਤੁਸੀਂ ਵੀਡੀਓ ਨਾ ਦੇਖੋ, ਤੁਸੀਂ ਆਪਦੇ ਆਪ ਤੇ ਕੰਮ ਕਰੋ। ਤੁਸੀਂ ਸਭ ਨੂੰ ਕਹੋ ਕਿ ਦੇਖਣਾ ਬੁਰਾ, ਉਹ ਕਿਉਂ ਬਣਾਉਣਗੇ? ਇਹ ਤਾਂ ਇੱਕ ਔਰਤ ਦੀ ਗੱਲ ਹੈ। ਇਹ ਤੋਂ ਬਿਨਾਂ ਜੇਕਰ ਇਸ ਪੇਸ਼ੇ ਦੀ ਗੱਲ ਕਰੀਏ, ਧੰਦੇ ਦੀ ਗੱਲ ਕਰੀਏ, ਤਾਂ ਬਹੁਤੀਆਂ ਕੁੜੀਆਂ ਜਿਸ ਧੰਦੇ ਵਿੱਚ ਹੋਣਗੀਆਂ, ਮੇਰਾ ਅੰਦਾਜ਼ਾ, ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਲੱਗਦਾ ਕਿ ਇਹਦੇ ਨਾਲ ਕੋਈ ਉਹਨਾਂ ਨੂੰ ਖੁਸ਼ੀ ਤਾਂ ਨਹੀਂ ਮਿਲ ਸਕਦੀ। ਬੰਦੇ ਤੇ ਔਰਤ ਦੇ ਸਰੀਰ ਦਾ ਫਰਕ ਹੈ। ਹੋ ਸਕਦਾ ਕੋਈ ਮਾਨਸਿਕ ਤੌਰ ਤੇ ਇਦਾਂ ਦੀ ਕੁੜੀ ਹੋਵੇ ਜਿਹਨੂੰ ਚੰਗਾ ਲੱਗਦਾ ਹੋਵੇ ਇਹ ਚੀਜ਼ਾਂ ਕਰਨੀਆਂ, ਪਰ ਬੰਦੇ ਤੇ ਔਰਤ ਦਾ ਫਰਕ ਹੈ। ਸਾਡਾ ਸਰੀਰ ਕੁਛ ਵੀ ਕੰਮ ਲਗਾਤਾਰ ਕਰਨ ਨੂੰ ਨਹੀਂ ਬਣਦਾ। ਅਸੀਂ ਲਗਾਤਾਰ ਹੱਸ ਨਹੀਂ ਸਕਦੇ, ਲਗਾਤਾਰ ਰੋ ਨਹੀਂ ਸਕਦੇ, ਲਗਾਤਾਰ ਭੱਜ ਨਹੀਂ ਸਕਦੇ, ਲਗਾਤਾਰ ਹੋਰ ਚੀਜ਼ਾਂ ਨਹੀਂ ਕਰ ਸਕਦੇ। ਲਗਾਤਾਰ ਇਹੋ ਜਿਹੇ ਸਰੀਰਕ ਸੰਬੰਧ ਬਣਾਉਣੇ, ਉਹ ਵੀ ਸਾਡੇ ਇਨਸਾਨ ਦੇ ਕਹਿ ਲਓ ਵੀ ਇੱਕ ਇੱਕ ਲਿਮਟ ਤੋਂ ਬਾਅਦ ਜਾ ਕੇ ਉਹ ਚੀਜ਼ ਉਹ ਬੰਦ ਹੋ ਜਾਂਦੀ ਹੈ। ਉੱਥੇ ਹੀ ਇੱਕ ਔਰਤ ਸਾਹਮਣੇ ਆਉਂਦੀ ਹੈ ਜਿਹਨੇ ਵੇਸਵਾ ਪੁਣੇ ਨੂੰ ਧੰਦਾ ਬਣਾਇਆ, ਜਿਹੜੇ ਵੱਖ-ਵੱਖ ਮਰਦਾਂ ਦੇ ਨਾਲ ਹਮਬਿਸਤਰ ਹੁੰਦੀ ਹੈ ਤੇ ਮਰਦ ਉਹਨੂੰ ਨਸ਼ੇ ਦੀ ਲੋਰ ਦੇ ਵਿੱਚ ਕਹਿ ਲਓ ਵੀ ਇੱਕ ਤਰ੍ਹਾਂ ਨੋਚਦੇ ਨੇ ਤੇ ਦਿਨ ਦੇ ਵਿੱਚ ਦੋ ਵਾਰੀ, ਤਿੰਨ ਵਾਰੀ, ਹਫ਼ਤੇ 'ਚ ਪੰਜ ਵਾਰੀ ਉਹ ਨੋਚੀ ਜਾਣ ਲਈ ਖੁਦ ਨੂੰ ਪੇਸ਼ ਕਰਦੀ ਹੈ। ਕੀ ਉਹ ਖੁਸ਼ ਹੁੰਦੀ ਹੋਏਗੀ?
ਕਿਸੇ ਨਾਲ ਰਿਸ਼ਤਾ ਹੋਣਾ, ਰਿਸ਼ਤੇ ਵਿੱਚ ਸੰਬੰਧ ਬਣਨੇ ਅਲੱਗ ਚੀਜ਼ ਹੈ। ਖੁਦ ਨੂੰ ਇੱਕ ਤਰ੍ਹਾਂ ਦੇ ਨਾਲ ਕਿਸੇ ਨੂੰ ਆਪਣਾ ਟੌਰਚਰ ਕਰਨ ਦੇ ਲਈ ਪੇਸ਼ ਕਰਨਾ ਵੀ ਤੂੰ ਮੇਰਾ ਟੌਰਚਰ ਕਰ ਤੇ ਤੂੰ ਵੀ ਕਰ, ਤੇ ਉਹਦੇ ਵਿੱਚੋਂ ਉਹਨੂੰ ਖੁਦ ਨੂੰ ਪਤਾ ਹੈ ਕਿ ਉਹ ਚੀਜ਼ ਨਾ ਤਾਂ ਉਹਦੀ ਕੋਈ ਕਹਿੰਦੇ ਹੁੰਦੇ ਆ ਕੋਈ ਮਨ ਦੇ ਲਈ ਚੰਗੀ ਹੈ, ਨਾ ਤਨ ਦੇ ਲਈ ਚੰਗੀ ਹੈ। ਤੇ ਫਿਰ ਕਿਉਂ ਹੈ, ਕਿਉਂ ਹੈ? ਇਹੀ ਤਾਂ ਜਵਾਬ ਨਹੀਂ ਸਾਡੇ ਕੋਲ ਵੀ ਕਿਉਂ ਹੈ। ਬੜਾ ਕੁਛ ਨਹੀਂ ਕਹਿਣਾ ਦੋਸਤੋ, ਬਸ ਬਹੁਤ ਹੈ। ਮਨ ਦੀ ਭੜਾਸ ਹੈ, ਮੈਂ ਕੱਢ ਲਈ ਹੈ। ਹਰ ਵਾਰੀ ਇੱਦਾਂ ਹੁੰਦਾ, ਹਰ ਵਾਰੀ ਇੱਦਾਂ ਹੁੰਦਾ। ਅਸੀਂ ਦੋਗਲੇ ਹਾਂ ਤੇ ਅਸੀਂ ਪੁੱਜ ਕੇ ਦੋਗਲੇ ਹਾਂ, ਬਸ ਇੰਨਾ ਹੀ ਕਹਿਣਾ। ਅਸੀਂ ਆ ਬਾਬਾ ਫਰੀਦ ਜੀ ਨੇ ਕਿਹਾ ਸੀ ਕਿ ਜੇ ਤੂੰ ਅਕਲ ਲਤੀਫ ਹੈ ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਇਹੀ ਕਿਹਾ ਸੀ ਨਾ, ਨਿੱਤ ਪੜ੍ਹਦੇ ਹਾਂ, ਪਰ ਅਸੀਂ ਕਦੇ ਆਪਣੇ ਗਿਰੇਬਾਨ 'ਚ ਝਾਕਦੇ ਹਾਂ? ਨਹੀਂ। ਅਸੀਂ ਤਾਂ ਦੂਜਿਆਂ ਦਾ ਗਿਰੇਬਾਨ ਪਾੜ ਕੇ ਉਹਦੇ ਵਿੱਚ ਵੇਖਣਾ ਚਾਹੁੰਦੇ ਹਾਂ। ਸਾਨੂੰ ਸਾਡੇ 'ਚ ਕਦੇ ਨੁਕਸ ਨਜ਼ਰ ਨਹੀਂ ਆਉਂਦਾ। ਪਤਾ ਨਹੀਂ ਕਿੱਥੋਂ ਅੱਜ ਕੱਲ੍ਹ ਇਹ ਸੋਚ ਬੜੀ ਵਧੀ ਹੋਈ ਹੈ ਕਿ ਕਿਹਾ ਜਾਂਦਾ ਕਿ ਤਾਲਿਬਾਨ ਤੋਂ ਸਿੱਖਿਆ ਲਓ, ਦੇਖੋ ਤਾਲਿਬਾਨ ਕਿੱਦਾਂ ਰਹਿੰਦਾ, ਤਾਲਿਬਾਨ ਤੋਂ ਸਿੱਖੋ, ਸਿੱਖੋ ਤਾਲਿਬਾਨ ਤੋਂ ਸਿੱਖੋ, ਤਾਲਿਬਾਨ ਤੋਂ ਸਿੱਖ ਸਿੱਖਣਗੇ। ਦੂਜੇ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲ ਜੋ ਫਲਸਫਾ ਉਹ ਵਿਸ਼ਵ ਪੱਧਰੀ ਹੈ, ਅਸੀਂ ਲੋਕਾਂ ਨੂੰ ਸਿਖਾਵਾਂਗੇ, ਪਰ ਅਸੀਂ ਕੀ ਸਿਖਾਵਾਂਗੇ? ਅਸੀਂ ਤਾਂ ਤਾਲਿਬਾਨ ਤੋਂ ਖੁਦ ਸਿੱਖ ਰਹੇ ਹਾਂ। ਸਾਨੂੰ ਤਾਂ ਇਹੀ ਨਹੀਂ ਪਤਾ ਕਿ ਸਮਾਜ 'ਚ ਰਹਿਣਾ ਕਿਵੇਂ ਹੈ, ਵਿਚਰਨਾ ਕਿਵੇਂ ਹੈ। ਬਹੁਤ ਕੁਝ ਸੋਚਣ ਵਾਲਾ। ਆਓ ਸਿਰ ਜੋੜ ਕੇ ਬੈਠੋ, ਆਪੋ ਆਪਣੇ ਗਿਰੇਬਾਨ 'ਚ ਝਾਕੀਏ। ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਜਿਹੜੀਆਂ ਚਾਰ ਉਂਗਲਾਂ ਮੇਰੇ ਵੱਲ ਹੋ ਰਹੀਆਂ ਨੇ ਜਾਂ ਤੁਹਾਡੇ ਵੱਲ ਹੁੰਦੀਆਂ ਨੇ, ਉਹਨਾਂ ਦਾ ਅਰਥ ਲੱਭੀਏ ਕਿ ਆਖਿਰ ਇਹ ਕਿਉਂ ਹੈ। ਸਤਿ ਸ੍ਰੀ ਅਕਾਲ ਜੀ।